ਐਕਸੀਡੈਂਟ ਬਰਫ਼ ਦੇ ਉੱਤੇ ਗੱਡੀ ਤੇਜ਼ ਸੀਗੀ, ਸਕਿੱਡ ਕਰ ਗਈ। ਦੋ ਤਿੰਨ ਪਲਟੀਆਂ ਖਾ ਕੇ ਦੂਜੇ ਪਾਸੇ ਸੜਕ ਦੇ ਖੰਭੇ 'ਚ ਲੱਗ ਕੇ ਦੂਜੇ ਪਾਸੇ ਸੜਕ 'ਤੇ ਚਲੀ ਗਈ। ਉੱਧਰ ਹੋਰ ਗੱਡੀ ਦੇ ਵਿੱਚ ਵੱਜੀ ਜਾ ਕੇ ਅਤੇ ਗੱਡੀ ਬਰਨ ਹੋ ਗਈ, ਅੱਗ ਲੱਗ ਗਈ ਗੱਡੀ ਨੂੰ। ਵਿੱਚੇ ਸੀਗਾ ਅਤੇ ਉਹ ਬੈਲਟ ਲੱਗੀ ਹੋਈ ਸੀ, ਖੁੱਲ੍ਹੀ ਖਾਲੀ ਨਹੀਂ ਜਾਂ ਸੱਟ ਜ਼ਿਆਦਾ ਲੱਗ ਗਈ, ਨਾਲ ਗੱਡੀ 'ਚ ਹੀ ਬਰਨ ਹੋ ਗਿਆ। ਹਾਂ, ਉਹਦੀ ਮੰਗੇਤਰ ਸੀਗੀ ਕੁੜੀ, ਉਹ ਵੀ ਉਹਨੇ ਇਕੱਠੇ ਹੀ ਆਉਣਾ ਸੀ ਉਹਨਾਂ ਨੇ। ਉਹ ਮਤਲਬ ਦੋ ਤਿੰਨ ਦਿਨ ਪਹਿਲਾਂ ਆਈ ਆ, ਉਹ ਇੱਥੇ ਸਾਡੇ ਕੋਲ ਵੀ ਆ ਕੇ ਗਈ ਆ। ਉਹ ਸਾਨੂੰ ਬਹੁਤ ਵੱਡਾ ਉਸ ਗੱਲ ਦਾ ਵੀ ਸਦਮਾ, ਕਿਉਂਕਿ ਅਸੀਂ ਤਾਂ ਪੂਰੀ ਵਿਆਹ ਦੀ ਤਿਆਰੀ ਦੇ ਨਾਲ, ਉਹ ਬੇਟੀ ਵੀ ਆਈ ਸੀ, ਬੜਾ ਅਸੀਂ ਆਉਣ 'ਤੇ ਉਹਦੇ ਸ਼ਗਨ ਮਨਾਏ ਵੀ ਵਿਆਹ ਕਰਨਾ। ਹੁਣ ਥੋੜ੍ਹੇ ਦਿਨ ਜਾਂਦੀ ਹੋਈ ਸਾਨੂੰ ਮਿਲ ਕੇ ਗਈ ਘੰਟਾ।
ਕੈਨੇਡਾ ਦੇ ਵਿੱਚ ਪੰਜਾਬੀ ਨੌਜਵਾਨ ਦੀ ਹੋਈ ਸੜਕ ਹਾਦਸੇ 'ਚ ਮੌਤ। ਘਰ ਦੇ ਵਿੱਚ ਉਸੇ ਨੌਜਵਾਨ ਦੀਆਂ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸੀ ਕਿ ਸਾਰਾ ਖੁਸ਼ੀਆਂ ਦਾ ਮਾਹੌਲ ਮਾਤਮ ਦੇ ਵਿੱਚ ਬਦਲ ਗਿਆ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਿਤਾ ਕੁਲਵੰਤ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਸਟੱਡੀ ਕਰਨ ਦੇ ਲਈ ਕੈਨੇਡਾ ਗਿਆ ਹੋਇਆ ਸੀ ਤੇ ਸਟੱਡੀ ਪੂਰੀ ਕਰਨ ਤੋਂ ਬਾਅਦ ਹੁਣ ਕੈਨੇਡਾ ਦੇ ਬਰੈਂਪਟਨ ਸ਼ਹਿਰ ਦੇ ਵਿੱਚ ਰਹਿ ਰਿਹਾ ਸੀ ਤੇ ਉਸ ਦੀ ਇੰਗੇਜਮੈਂਟ ਵੀ ਇੱਕ ਕੈਨੇਡਾ ਦੀ ਲੜਕੀ ਦੇ ਨਾਲ ਹੋਈ ਸੀ ਤੇ ਥੋੜੇ ਦਿਨ ਬਾਅਦ ਹੀ ਉਸਨੇ ਵਿਆਹ ਕਰਵਾਉਣ ਦੇ ਲਈ ਪੰਜਾਬ ਆਉਣਾ ਸੀ। ਲੇਕਿਨ ਜਦੋਂ ਉਹ ਕਿਤੇ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਉਸ ਦੀ ਕਾਰ ਬਰਫ਼ ਦੇ ਨਾਲ ਫਿਸਲ ਕੇ ਪਲਟ ਗਈ ਤੇ ਦੂਜੀ ਤਰਫ ਤੋਂ ਆ ਰਹੀ ਇੱਕ ਕਾਰ ਦੇ ਨਾਲ ਟਕਰਾ ਗਈ, ਜਿਸ ਦੇ ਨਾਲ ਕਾਰ ਨੂੰ ਅੱਗ ਲੱਗ ਗਈ ਹੈ ਤੇ ਉਸ ਦੀ ਮੌਤ ਹੋ ਗਈ ਹੈ। ਤੁਹਾਨੂੰ ਦੱਸਦੇ ਕਿ ਕਾਰ ਦੇ ਵਿੱਚ ਸੀਟ ਬੈਲਟ ਲੱਗੀ ਹੋਣ ਦੇ ਕਾਰਨ ਨੌਜਵਾਨ ਕਾਰ ਤੋਂ ਬਾਹਰ ਨਹੀਂ ਨਿਕਲ ਸਕਿਆ ਤੇ ਜਿਸ ਦੇ ਨਾਲ ਉਸ ਦੀ ਕਾਰ ਦੇ ਵਿੱਚ ਬੈਠੇ ਹੀ ਮੌਤ ਹੋ ਗਈ ਹੈ।
ਬੇਟਾ ਜੀ ਦੋ ਹਜ਼ਾਰ ਸਤਾਰਾਂ 'ਚ ਗਿਆ ਸੀਗਾ ਅਤੇ ਸਟੱਡੀ ਬੇਸ 'ਤੇ ਗਿਆ ਸੀਗਾ। ਉੱਥੇ ਜਾ ਕੇ ਬਿਜ਼ਨਸ ਮੈਨੇਜਮੈਂਟ ਦਾ ਡਿਪਲੋਮਾ ਕੀਤਾ ਇਹਨੇ।
ਜੀ।
ਡਿਪਲੋਮਾ ਕਰਨ ਤੋਂ ਬਾਅਦ ਫਿਰ ਵਰਕ ਪਰਮਿਟ 'ਤੇ ਪੀ ਈ ਆਈ ਦੇ ਵਿੱਚ ਦੋ ਤਿੰਨ ਸਾਲ ਉੱਥੇ ਪੀ ਈ ਆਈ ਲਾਏ।
ਜੀ। ਜੀ।
ਉੱਥੋਂ ਫਿਰ ਹੁਣ ਬਰੈਂਪਟਨ ਆ ਗਿਆ ਸੀ, ਪੀ ਆਰ ਲੱਗੀ ਹੋਈ ਸੀ, ਨੇੜੇ ਹੀ ਹਫ਼ਤੇ ਦਸ ਦਿਨ 'ਚ ਪੀ ਆਰ ਆਉਣ ਵਾਲੀ ਸੀਗੀ।
ਜੀ।
ਅਤੇ ਹੁਣ ਉਹਦਾ ਅਸੀਂ ਵਿਆਹ ਦਾ ਪ੍ਰੋਗਰਾਮ ਸੀਗਾ, ਵਿਆਹ ਕਰਨਾ ਸੀ। ਮੀਨ ਵਾਈਲ ਉੱਥੇ ਐਕਸੀਡੈਂਟ ਹੋ ਗਿਆ ਪਿਛਲੇ ਦਿਨਾਂ ਇਕੱਤੀ ਤਰੀਕ ਨੂੰ ਹੀ
ਜੀ। ਕਿਸ ਤਰ੍ਹਾਂ ਮਤਲਬ ਐਕਸੀਡੈਂਟ ਦਾ ਪਤਾ ਲੱਗਿਆ?
ਸਵੇਰੇ। ਐਕਸੀਡੈਂਟ ਬਰਫ਼ ਦੇ ਉੱਤੇ ਗੱਡੀ ਤੇਜ਼ ਸੀਗੀ, ਸਕਿੱਡ ਕਰ ਗਈ।
ਜੀ।
ਦੋ ਤਿੰਨ ਪਲਟੀਆਂ ਖਾ ਕੇ ਦੂਜੇ ਪਾਸੇ ਸੜਕ ਦੇ ਖੰਭੇ 'ਚ ਲੱਗ ਕੇ ਦੂਜੇ ਪਾਸੇ ਸੜਕ 'ਤੇ ਚਲੀ ਗਈ। ਉੱਧਰ ਹੋਰ ਗੱਡੀ ਦੇ ਵਿੱਚ ਵੱਜੀ ਜਾ ਕੇ ਅਤੇ ਗੱਡੀ ਬਰਨ ਹੋ ਗਈ, ਅੱਗ ਲੱਗ ਗਈ ਗੱਡੀ ਨੂੰ।
ਜੀ।
ਵਿੱਚੇ ਸੀਗਾ ਅਤੇ ਉਹ ਬੈਲਟ ਲੱਗੀ ਹੋਈ ਸੀ, ਖੁੱਲ੍ਹੀ ਖਾਲੀ ਨਹੀਂ ਜਾਂ ਸੱਟ ਜ਼ਿਆਦਾ ਲੱਗ ਗਈ, ਨਾਲ ਗੱਡੀ 'ਚ ਹੀ ਬਰਨ ਹੋ ਗਿਆ ਅਤੇ ਇਸ ਤਰ੍ਹਾਂ ਬਸ ਉਹਦੀ ਮੌਤ ਹੋ ਗਈ।
ਜੀ। ਪਤਾ ਲੱਗਿਆ ਕੱਲ੍ਹ ਤੁਹਾਡੀ ਗੱਲ ਵੀ ਹੋ ਰਹੀ ਸੀ ਦਿਨ 'ਚ ਉਹਨਾਂ ਨਾਲ ਚਾਰ ਪੰਜ ਘੰਟੇ ਪਹਿਲਾਂ।
ਹਾਂ, ਮੇਰੀ ਦਿਨ 'ਚ ਗੱਲ ਹੋਈ ਆ। ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਪੁੱਤ ਉਹ ਸਰ ਮੇਰੇ ਸਨ ਇਨ ਲਾਅ ਨੇ ਆਉਣਾ ਸੀਗਾ ਇੱਥੇ ਅਤੇ ਮੈਂ ਕਿਹਾ ਤੂੰ ਘਰੇ ਆ, ਉਹਨਾਂ ਨੂੰ ਛੱਡ ਕੇ ਆਉਣਾ ਏਅਰਪੋਰਟ 'ਤੇ।
ਜੀ।
ਕਹਿੰਦਾ ਪਾਪਾ ਮੈਂ ਹੁਣੇ ਆਉਣਾ। ਆ ਗਿਆ, ਆ ਕੇ ਉਹ ਮੇਰੀ ਦੋਹਤੀ ਆ, ਉਹਦੇ ਨਾਲ ਫੋਟੋ ਫਾਟੋ ਖਿਚਾ ਕੇ ਮੈਨੂੰ ਫੋਟੋ ਪਾਤੀ। ਮੈਨੂੰ ਕਹਿੰਦਾ ਪਾਪਾ ਮੈਂ ਆ ਗਿਆ, ਮੈਂ ਗੱਲ ਵੀ ਕੀਤੀ ਉਹਦੇ ਨਾਲ। ਅਤੇ ਫਿਰ ਪਤਾ ਨਹੀਂ ਬਾਅਦ ਦੇ ਵਿੱਚ ਫੇਰ ਕਿਤੇ ਘੁੰਮਣ ਘਾਮਣ ਚਲੇ ਗਏ। ਇੱਕ ਡੋਗੀ ਸੀ ਛੋਟਾ ਜਿਹਾ, ਉਹਨੂੰ ਨਾਲ ਲੈ ਕੇ ਘੁਮਾਉਣ ਚਲਿਆ ਗਿਆ ਕਾਰ ਦੇ ਵਿੱਚ। ਉੱਥੇ ਮਿਸਹੈਪਨਿੰਗ ਹੋ ਗਈ।
ਜੋ ਹੋਣ ਵਾਲੇ ਸੀ ਉਹ ਵੀ ਆ ਗਏ ਸੀ।
ਹਾਂ, ਉਹਦੀ ਮੰਗੇਤਰ ਸੀਗੀ ਕੁੜੀ, ਉਹ ਵੀ ਉਹਨੇ ਇਕੱਠੇ ਹੀ ਆਉਣਾ ਸੀ ਉਹਨਾਂ ਨੇ। ਉਹ ਮਤਲਬ ਦੋ ਤਿੰਨ ਦਿਨ ਪਹਿਲਾਂ ਆਈ ਆ, ਉਹ ਇੱਥੇ ਸਾਡੇ ਕੋਲ ਵੀ ਆ ਕੇ ਗਈ ਆ। ਉਹ ਸਾਨੂੰ ਬਹੁਤ ਵੱਡਾ ਉਸ ਗੱਲ ਦਾ ਵੀ ਸਦਮਾ, ਕਿਉਂਕਿ ਅਸੀਂ ਤਾਂ ਪੂਰੀ ਵਿਆਹ ਦੀ ਤਿਆਰੀ ਦੇ ਨਾਲ, ਉਹ ਬੇਟੀ ਵੀ ਆਈ ਸੀ, ਬੜਾ ਅਸੀਂ ਆਉਣ 'ਤੇ ਉਹਦੇ ਸ਼ਗਨ ਮਨਾਏ ਵੀ ਵਿਆਹ ਕਰਨਾ। ਹੁਣ ਥੋੜ੍ਹੇ ਦਿਨ ਜਾਂਦੀ ਹੋਈ ਸਾਨੂੰ ਮਿਲ ਕੇ ਗਈ ਘੰਟਾ।
ਸ਼ਿਵਰਾਜ ਸਿੰਘ ਜੀ ਜਿਹੜੇ ਸੀ, ਲੱਗਦੇ ਤਾਂ ਮੇਰੇ ਚਾਚਾ ਜੀ ਸੀਗੇ, ਪਰ ਮੈਂ ਕਹਿੰਦਾ ਉਹਨਾਂ ਨੂੰ ਵੱਡਾ ਵੀਰਾ ਹੀ ਸੀਗਾ ਜੀ, ਕਿਉਂਕਿ ਉਹ ਕਹਿੰਦੇ ਸੀ ਵੀ ਮੈਨੂੰ ਚਾਚਾ ਜੀ ਨਾ ਕਿਹਾ ਕਰ, ਵੀ ਮੈਂ ਉਹਨਾਂ ਨੂੰ ਵੀਰਾ ਹੀ ਕਹਿੰਦਾ ਸੀ।
ਜੀ।
ਬਹੁਤ ਵਧੀਆ ਨੇਚਰ ਸੀਗਾ ਜੀ ਉਹਨਾਂ ਦਾ, ਬਹੁਤ ਗੁੱਡ ਨੇਚਰ ਸੀ। ਬਾਕੀ ਬਹੁਤ ਵਧੀਆ ਸੁਭਾਅ ਸੀਗਾ, ਹੱਸ ਹਸਮੁਖ ਸੁਭਾਅ ਸੀ, ਹਰੇਕ ਨਾਲ ਜਿੱਦਾਂ ਦਾ ਬੰਦਾ ਆਉਂਦਾ ਉਹੋ ਜਿਹਾ ਬਿਹੇਵ ਕਰ ਲੈਂਦੇ ਸੀਗੇ ਹਰੇਕ ਨਾਲ। ਬਹੁਤ ਵਧੀਆ ਸੀ, ਜਾਣੀ ਬਹੁਤ ਵੱਡਾ।
ਕਦੋਂ ਕਦੇ?
ਹਾਂਜੀ, ਹੁਣ ਉਹਨਾਂ ਦੀ ਮੈਰਿਜ ਹੋਣ ਵਾਲੀ ਸੀਗੀ ਜਨਵਰੀ 'ਚ, ਕਹਿ ਰਹੇ ਸੀਗੇ ਵੀ ਦੋ ਹਜ਼ਾਰ ਚੌਵੀ ਦੇ ਜਨਵਰੀ 'ਚ ਉਹਨਾਂ ਦੀ ਮੈਰਿਜ ਕਰਾਂਗੇ। ਉਹਦੀ ਬਹੁਤ ਜ਼ਿਆਦਾ ਖੁਸ਼ੀ ਸੀਗੀ। ਉਹਨਾਂ ਦਾ ਫੋਨ ਆਉਂਦਾ ਹੁੰਦਾ ਸੀ ਅਕਸਰ, ਕਹਿੰਦੇ ਸੀ ਉਹ ਵੀ ਤੂੰ ਪਲੱਸ ਟੂ ਜਾਂ ਵੀ ਆਪਦੀ, ਮੈਨੂੰ ਅਕਸਰ ਕਹਿੰਦੇ ਵੀ ਆਪਦਾ ਫਰੀ ਰਹੀਂ, ਵੀ ਜਦ ਮੈਂ ਆਉਣਾ, ਕਹਿੰਦੇ ਵੀ ਮੈਂ ਮਹੀਨਾ ਡੇਢ ਮਹੀਨਾ ਮੈਰਿਜ, ਜਨਵਰੀ ਦਾ ਮਹੀਨਾ ਮੈਂ ਸਾਰਾ ਤੈਨੂੰ ਕਹਿੰਦੇ ਆਪਦੇ ਕੋਲ ਹੀ ਰੱਖਣਾ, ਕਹਿੰਦੇ ਵੀ ਮੇਰੇ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ ਉਹਨਾਂ ਦਾ ਜੀ।
ਹੁਣ ਇਸ।